Study with Laddi channel ਦੇਖਣ ਵਾਲੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਨੇ ਆਪਣੀਆਂ ਪੁਰਾਣੀਆਂ ਵੀਡੀਓਜ਼ ਦੇ ਵਿੱਚ ਗੱਲ ਕੀਤੀ ਸੀ ਵੀ ਜੋ 2025 ਦੇ ਵਿੱਚ ਪੰਜਾਬ ਪੁਲਿਸ ਦੀ ਭਰਤੀ ਆਊਗੀ, ਆਪਾਂ ਉਸ ਦੀ ਤਿਆਰੀ ਹੈ ਜਿਹੜੀ ਉਹ ਕਰ ਰਹੇ ਹਾਂਗੇ। ਤੇ ਜੇਕਰ ਤੁਸੀਂ ਵੀ ਬਿਲਕੁਲ ਫ੍ਰੀ ਦੇ ਵਿੱਚ ਤਿਆਰੀ ਕਰਨਾ ਚਾਹੁੰਦੇ ਹੋਗੇ, ਤਾਂ ਆਪਾਂ ਆਪਣੇ ਚੈਨਲ ਦੇ ਉੱਪਰ ਵੀਡੀਓਜ਼ ਬਣਾਈਆਂ ਹੋਈਆਂ ਨੇ, ਤੁਸੀਂ ਉਹ ਵੀਡੀਓਜ਼ ਦੇਖ ਸਕਦੇ ਹੋ। ਉਹਦੇ ਵਿੱਚ ਆਪਾਂ ਨੇ ਦੱਸਿਆ ਵੀ ਤੁਸੀਂ ਕਿਵੇਂ ਫ੍ਰੀ ਦੇ ਵਿੱਚ ਕਿਹੜੀਆਂ-ਕਿਹੜੀਆਂ ਕਿਤਾਬਾਂ ਪੜ੍ਹ ਕੇ ਜਾਂ ਕਿਹੜੇ-ਕਿਹੜੇ ਟੀਚਰਸ ਨੂੰ ਬਿਲਕੁਲ ਫ੍ਰੀ ਦੇ ਵਿੱਚ ਫੋਲੋ ਕਰਕੇ ਸਾਰੀ ਤਿਆਰੀ ਹੈ ਜਿਹੜੀ ਉਹ ਆਪਣੀ ਫ੍ਰੀ ਦੇ ਵਿੱਚ ਕਰ ਸਕਦੇ ਹੋਗੇ। ਜੇਕਰ ਤੁਸੀਂ ਵੀ ਫ੍ਰੀ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਆਪਣੇ ਚੈਨਲ 'ਤੇ ਜਾਓ ਅਤੇ ਆਪਣੀਆਂ ਪਹਿਲਾਂ ਵਾਲੀਆਂ ਵੀਡੀਓਜ਼ ਤੁਸੀਂ ਦੇਖ ਸਕਦੇ ਹੋ ਵੀ ਕਿਹੜੇ ਸਬਜੈਕਟ ਦੇ ਲਈ ਤੁਸੀਂ ਕਿਹੜੀ ਕਿਤਾਬ ਜਾਂ ਕਿਹੜਾ ਟੀਚਰ ਹੈ ਜਿਹੜਾ ਉਸਨੂੰ ਬਿਲਕੁਲ ਫ੍ਰੀ ਦੇ ਵਿੱਚ ਫੋਲੋ ਕਰ ਸਕਦੇ ਹੋਗੇ। ਜਿਵੇਂ ਸਾਰੇ ਭੈਣ ਭਰਾਵਾਂ ਨੂੰ ਪਤਾ ਲੱਗ ਗਿਆ ਹੋਊ ਵੀ 2025 ਦੀ ਪੰਜਾਬ ਪੁਲਿਸ ਦੀ ਭਰਤੀ ਹੈਗੀ, ਇਹ ਜਿਹੜੇ ਫਾਰਮ ਨੇਗੇ ਆਨਲਾਈਨ ਹੋ ਜਾਣਗੇ 21 ਫਰਵਰੀ ਤੋਂ ਲੈ ਕੇ 13 ਮਾਰਚ ਤੱਕ। ਜੇਕਰ ਤੁਸੀਂ ਵੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਫਾਰਮ ਨੇ ਜਿਹੜੇ ਉਹਨਾਂ ਨੂੰ ਜ਼ਰੂਰ ਭਰਿਓ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਲਾਹ ਦੇਣੀ ਚਾਹੂੰਗਾ ਵੀ ਜਿਹੜੇ ਆਪਣੇ ਫਾਰਮ ਨੇ ਉਹ ਪਹਿਲੇ 5-7 ਦਿਨਾਂ ਦੇ ਵਿੱਚ ਹੀ ਭਰਿਓ, ਐਂਡਲੇ ਦਿਨਾਂ ਤੱਕ ਗੱਲ ਨਾ ਲੈ ਕੇ ਜਾਇਓ, ਕਿਉਂਕਿ ਲਾਸਟਲੇ ਦਿਨਾਂ ਦੇ ਵਿੱਚ ਕਈ ਵਾਰੀ ਇੱਦਾਂ ਹੁੰਦਾ ਵੀ ਜਿਹੜੀ ਸਾਈਟ ਆ ਉਹ ਬਿਜ਼ੀ ਹੋ ਜਾਂਦੀ ਆ, ਜਾਂ ਹੋ ਸਕਦਾ ਤੁਹਾਡੀ ਫੀਸ ਆ ਜਿਹੜੀ ਉਹ ਨਾ ਭਰੀ ਜਾਵੇ ਤਾਂ ਤੁਹਾਡਾ ਜਿਹੜਾ ਫਾਰਮ ਆ ਉਹ ਰਿਜੈਕਟ ਹੋ ਜਾਵੇ। ਇਸ ਕਰਕੇ ਜਦੋਂ ਹੀ 21 ਫਰਵਰੀ ਨੂੰ ਫਾਰਮ ਨੇ ਜਿਹੜੇ ਉਹ ਸ਼ੁਰੂ ਹੋ ਜਾਣਗੇ, ਤੁਸੀਂ ਪਹਿਲੇ 5-7 ਦਿਨਾਂ ਦੇ ਵਿੱਚ ਆਪਣੇ ਫਾਰਮ ਨੇ ਜਿਹੜੇ ਉਹ ਭਰ ਲੈਣੇ ਨੇਗੇ। ਬਾਕੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਜੇਕਰ ਤੁਹਾਡਾ ਸੁਪਨਾ ਵੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ, ਤਾਂ ਤੁਹਾਨੂੰ ਘੱਟ ਤੋਂ ਘੱਟ ਪੇਪਰ ਵਿੱਚੋਂ ਕਿੰਨੇ ਨੰਬਰ ਲੈਣੇ ਪੈਣਗੇ ਤਾਂ ਜੋ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਸਕੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੈਟਾਗਰੀਜ਼ ਵਾਈਜ਼ ਗੱਲ ਕਰਾਂਗੇ ਵੀ ਜਿਹੜੇ ਮੇਰੇ ਭੈਣ ਭਰਾ, ਚਾਹੇ ਉਹ ਜਨਰਲ ਹੋਣ, ਚਾਹੇ SC MB ਹੋਣ, ਚਾਹੇ BC ਹੋਣ, ਚਾਹੇ ਬੈਕਵਰਡ ਕਲਾਸਿਸ ਵਾਲੇ ਹੋਣ, ਚਾਹੇ ਐਕਸ ਸਰਵਿਸਮੈਨ ਹੋਣ, ਵੀ ਕਿਹੜੇ ਭਰਾ ਜਾਂ ਕਿਹੜੀ ਭੈਣ ਨੂੰ ਕਿੰਨੇ ਨੰਬਰ ਲੈਣੇ ਪੈਣਗੇ। ਆਪਾਂ ਸਾਰੀ ਗੱਲ ਪੂਰੀ ਡਿਟੇਲ ਦੇ ਵਿੱਚ ਕਰਾਂਗੇ ਇਸ ਵੀਡੀਓ ਦੇ ਵਿੱਚ। ਬਣੇ ਰਹੋ ਵੀਡੀਓ ਦੇ ਨਾਲ। ਜੇਕਰ ਵੀਡੀਓ 'ਚ ਦਿੱਤੀ ਇਨਫੋਰਮੇਸ਼ਨ ਚੰਗੀ ਲੱਗਦੀ ਆ, ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਚੈਨਲ ਦੇ ਉੱਪਰ ਪੰਜਾਬ ਪੁਲਿਸ ਨਾਲ ਸੰਬੰਧਿਤ ਹੋਰ ਨਵੀਆਂ ਤੋਂ ਨਵੀਆਂ ਵੀਡੀਓਜ਼ ਜਿਹੜੀਆਂ ਉਹ ਲੈ ਕੇ ਆਵਾਂਗੇ। ਹੋ ਸਕਦਾ ਤੁਹਾਨੂੰ ਉਹਨਾਂ ਵੀਡੀਓ ਦੇ ਵਿੱਚ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੇ। ਇਸ ਕਰਕੇ ਆਪਣੇ ਭਰਾ ਨੂੰ ਸਪੋਰਟ ਜ਼ਰੂਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਗੇ ਵੀਡੀਓ ਦੇਖਣ ਤੋਂ ਪਹਿਲਾਂ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਉਮੀਦ ਆ ਚੈਨਲ ਸਬਸਕ੍ਰਾਈਬ ਕਰ ਲਿਆ ਹੋਊ। ਹੁਣ ਵਧਦੇ ਅੱਗੇ ਤੇ ਗੱਲ ਕਰਦੇ ਆਂ ਵੀ ਕਿਸ ਕੈਟਾਗਰੀਜ਼ ਵਾਲੇ ਭੈਣ ਭਰਾਵਾਂ ਨੂੰ ਕਿੰਨੇ ਨੰਬਰ ਚਾਹੀਦੇ ਨੇ ਘੱਟ ਤੋਂ ਘੱਟ, ਤਾਂ ਜੋ ਉਹਨਾਂ ਦੀ ਜਿਹੜੀ ਫਾਈਨਲ ਸਿਲੈਕਸ਼ਨ ਆਗੀ ਉਹ ਹੋ ਸਕੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਐਕਸ ਸਰਵਿਸਮੈਨ ਦੀ। ਜਿਹੜੇ ਐਕਸ ਸਰਵਿਸਮੈਨ ਨੇ, ਉਹਨਾਂ ਵਿੱਚ ਕੇਵਲ ਭਰਾ ਹੀ ਨੇ ਜਿਹੜੇ ਉਹੀ ਫਾਰਮ ਭਰਦੇ ਹੁੰਦੇ ਨੇਗੇ, ਕੁੜੀਆਂ ਦੇ ਫਾਰਮ ਉਹਨਾਂ ਵਿੱਚ ਨਹੀਂ ਭਰੇ ਜਾਂਦੇ। ਜੇਕਰ ਤੁਸੀਂ ਐਕਸ ਸਰਵਿਸਮੈਨ ਹੋ, ਤੁਸੀਂ ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ, ਚਾਹੇ ਤੁਸੀਂ ਜਨਰਲ ਹੋ, ਬੈਕਵਰਡ ਕਲਾਸਿਸ ਹੋ ਤੇ SC MB ਹੋ, SC RO, Ramdasia others ਹੋ, ਤਾਂ ਤੁਹਾਨੂੰ ਘੱਟ ਤੋਂ ਘੱਟ ਜਿਹੜੇ 55 ਨੰਬਰ ਨੇ ਉਹ ਲੈਣੇ ਪੈਣਗੇ ਪੇਪਰ ਦੇ ਵਿੱਚੋਂ, ਤਾਂ ਹੀ ਤੁਹਾਡੀ ਜਿਹੜੀ ਸਿਲੈਕਸ਼ਨ ਹੈਗੀ ਉਹ ਹੋ ਸਕਦੀ ਹੈਗੀ ਐਕਸ ਸਰਵਿਸਮੈਨ ਦੇ ਵਿੱਚ। ਜੇਕਰ ਤੁਸੀਂ ਇਸ ਤੋਂ ਘੱਟ ਲੈਂਦੇ ਹੋ, ਤਾਂ ਜਿਹੜੀ ਫਾਈਨਲ ਸਿਲੈਕਸ਼ਨ ਆ ਉਹ ਥੋੜ੍ਹੀ ਜਿਹੀ ਮੁਸ਼ਕਲ ਹੈਗੀ ਵੀ ਘੱਟ ਤੋਂ ਘੱਟ ਤੁਹਾਨੂੰ 55 ਨੰਬਰ ਲੈਣੇ ਹੀ ਪੈਣਗੇ, ਤਾਂ ਹੀ ਤੁਹਾਡੀ ਜਿਹੜੀ ਸਿਲੈਕਸ਼ਨ ਹੈਗੀ ਉਹ 100% ਕਲੀਅਰ ਹੋ ਸਕਦੀ ਹੈਗੀ।
ਦੂਜੇ ਨੰਬਰ 'ਤੇ ਗੱਲ ਕਰ ਲੈਂਦੇ ਹਾਂ ਜਿਹੜੇ ਭੈਣ ਭਰਾ ਬੈਕਵਰਡ ਕਲਾਸ ਨਾਲ ਸੰਬੰਧ ਰੱਖਦੇ ਨੇ। ਜਿਹੜੇ ਮੇਰੇ ਭਰਾ ਬੈਕਵਰਡ ਕਲਾਸ ਨਾਲ ਸੰਬੰਧ ਰੱਖਦੇ ਨੇ ਅਤੇ ਉਹ ਮੁੰਡੇ ਨੇ, ਉਹਨਾਂ ਨੂੰ ਘੱਟ ਤੋਂ ਘੱਟ ਪੇਪਰ ਦੇ ਵਿੱਚੋਂ 75 ਯਾਨੀ ਕਿ 75 ਨੰਬਰ ਨੇ ਜਿਹੜੇ ਉਹ ਲੈਣੇ ਹੀ ਪੈਣਗੇ, ਤਾਂ ਹੀ ਉਹਨਾਂ ਦੀ ਜਿਹੜੀ ਸਿਲੈਕਸ਼ਨ ਹੈਗੀ ਉਹ 100% ਹੋ ਸਕਦੀ ਆ, ਨਹੀਂ ਚਾਂਸ ਨੇ ਜਿਹੜੇ ਉਹ ਥੋੜ੍ਹੇ ਜਿਹੇ ਘੱਟ ਜਾਂਦੇ ਨੇ। ਜੇਕਰ ਜਿਹੜੀਆਂ ਮੇਰੀਆਂ ਭੈਣਾਂ ਨੇ ਅਤੇ ਉਹ ਬੈਕਵਰਡ ਕਲਾਸ ਨਾਲ ਸੰਬੰਧ ਰੱਖਦੀਆਂ ਨੇ, ਉਹਨਾਂ ਨੂੰ ਘੱਟ ਤੋਂ ਘੱਟ 62 ਯਾਨੀ ਕਿ 62 ਨੰਬਰ ਨੇ ਜਿਹੜੇ ਉਹ ਲੈਣੇ ਹੀ ਪੈਣਗੇ, ਤਾਂ ਹੀ ਉਹਨਾਂ ਦੀ ਫਾਈਨਲ ਸਿਲੈਕਸ਼ਨ ਆ ਜਿਹੜੀ ਉਹ 100% ਹੋ ਪਾਊਗੀ। ਤੀਜੇ ਨੰਬਰ 'ਤੇ ਆਪਾਂ ਗੱਲ ਕਰ ਲੈਂਦੇ ਹਾਂ EWS ਦੀ। ਅਤੇ ਜਿਹੜੇ ਭੈਣ ਭਰਾ EWS ਯਾਨੀ ਕਿ ਇਕੋਨਮੀ ਵੀਕਰ ਸੈਕਸ਼ਨ ਦੇ ਵਿੱਚ ਆਪਣੇ ਫਾਰਮ ਭਰਨਗੇ, ਜਿਹੜੇ ਭਰਾ ਜਿਹੜੇ ਮੇਰੇ EWS ਨੇ, ਤਾਂ ਉਹਨਾਂ ਨੂੰ ਘੱਟ ਤੋਂ ਘੱਟ ਉਹਨਾਂ ਨੂੰ ਵੀ 75 ਨੰਬਰ ਨੇ ਯਾਨੀ ਕਿ 75 ਨੰਬਰ ਲੈਣੇ ਹੀ ਪੈਣਗੇ, ਤਾਂ ਹੀ ਉਹਨਾਂ ਦੀ ਜਿਹੜੀ ਫਾਈਨਲ ਸਿਲੈਕਸ਼ਨ ਆ ਉਹ 100% ਹੋ ਪਾਊਗੀ। ਜੇਕਰ ਤੁਸੀਂ 70 ਜਾਂ ਇਸ ਤੋਂ ਘੱਟ ਨੰਬਰ ਲੈਂਦੇ ਹੋ ਤਾਂ ਤੁਹਾਡੀ ਜਿਹੜੀ ਫਾਈਨਲ ਸਿਲੈਕਸ਼ਨ ਆ ਉਹ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਆ। ਜਿਹੜੀਆਂ ਮੇਰੀਆਂ ਭੈਣਾਂ EWS ਦੇ ਵਿੱਚ ਆਪਣੇ ਫਾਰਮ ਭਰਨਗੀਆਂ, ਉਹਨਾਂ ਨੂੰ ਘੱਟ ਤੋਂ ਘੱਟ 70 ਨੰਬਰ ਲੈਣੇ ਪੈਣਗੇ, ਤਾਂ ਜਾ ਕੇ ਉਹਨਾਂ ਦੀ ਜਿਹੜੀ ਫਾਈਨਲ ਸਿਲੈਕਸ਼ਨ ਹੈਗੀ ਉਹ ਹੋ ਪਾਊਗੀ। ਅਤੇ ਚੌਥੇ ਨੰਬਰ 'ਤੇ ਗੱਲ ਕਰ ਲੈਂਦੇ ਆਪਾਂ ਸ਼ਡਿਊਲਡ ਕਾਸਟ, ਜਿਹੜੇ ਭੈਣ ਭਰਾ ਬਾਲਮੀਕੀ ਮਜ਼੍ਹਬੀ ਸਿੱਖ ਨੇਗੇ। ਅਤੇ ਜਿਹੜੇ ਭਰਾ ਬਾਲਮੀਕੀ ਜਾਂ ਮਜ਼੍ਹਬੀ ਸਿੱਖ ਨੇ, ਤੁਹਾਨੂੰ ਘੱਟ ਤੋਂ ਘੱਟ 68 ਯਾਨੀ ਕਿ 68 ਨੰਬਰ ਲੈਣੇ ਪੈਣਗੇ, ਤਾਂ ਹੀ ਤੁਹਾਡੀ ਜਿਹੜੀ ਫਾਈਨਲ ਸਿਲੈਕਸ਼ਨ ਹੈਗੀ ਉਹ ਹੋ ਪਾਊਗੀ। ਅਤੇ ਜਿਹੜੀਆਂ ਮੇਰੀਆਂ ਭੈਣਾਂ ਬਾਲਮੀਕੀ ਜਾਂ ਮਜ਼੍ਹਬੀ ਸਿੱਖ ਨਾਲ ਸੰਬੰਧ ਰੱਖਦੀਆਂ ਨੇ, ਉਹਨਾਂ ਨੂੰ ਘੱਟ ਤੋਂ ਘੱਟ 60 ਨੰਬਰ ਲੈਣੇ ਪੈਣਗੇ, ਤਾਂ ਉਹਨਾਂ ਦੀ ਫਾਈਨਲ ਸਿਲੈਕਸ਼ਨ ਆ ਜਿਹੜੀ ਉਹ 100% ਕਲੀਅਰ ਹੋਊਗੀ। ਅਤੇ ਅੱਗੇ ਗੱਲ ਕਰ ਲੈਂਦੇ ਹਾਂ ਜਿਹੜੇ ਭੈਣ ਭਰਾ ਸ਼ਡਿਊਲਡ ਕਾਸਟ ਰਮਦਾਸੀਏ ਜਾਂ ਅਦਰਸ ਨਾਲ ਸੰਬੰਧ ਰੱਖਦੇ ਨੇ। ਜਿਹੜੇ ਭਰਾ ਰਮਦਾਸੀਏ ਜਾਂ ਅਦਰਸ ਨੇ, ਉਹਨਾਂ ਨੂੰ ਵੀ ਘੱਟ ਤੋਂ ਘੱਟ 75 ਯਾਨੀ ਕਿ 75 ਨੰਬਰ ਲੈਣੇ ਹੀ ਪੈਣਗੇ, ਤਾਂ ਜਾ ਕੇ ਉਹਨਾਂ ਦੀ ਜਿਹੜੀ ਫਾਈਨਲ ਸਿਲੈਕਸ਼ਨ ਹੈਗੀ ਉਹ 100% ਹੋ ਪਾਊਗੀ। ਅਤੇ ਜਿਹੜੀਆਂ ਮੇਰੀਆਂ ਭੈਣਾਂ ਰਮਦਾਸੀਏ ਜਾਂ ਅਦਰਸ ਨਾਲ ਸੰਬੰਧ ਰੱਖਦੀਆਂ ਨੇ, ਉਹਨਾਂ ਨੂੰ ਘੱਟ ਤੋਂ ਘੱਟ 65 ਨੰਬਰ ਯਾਨੀ ਕਿ 65 ਨੰਬਰ ਲੈਣੇ ਪੈਣਗੇ ਪੇਪਰ ਦੇ ਵਿੱਚੋਂ, ਤਾਂ ਜਾ ਕੇ ਉਹਨਾਂ ਦੀ ਜਿਹੜੀ ਫਾਈਨਲ ਸਿਲੈਕਸ਼ਨ ਆ ਉਹ ਹੋ ਪਾਊਗੀ। ਬਾਕੀ ਜੇ ਤੁਸੀਂ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ, ਅਤੇ ਜਿਹੜੇ ਮੇਰੇ ਭਰਾ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਘੱਟ ਤੋਂ ਘੱਟ 78 ਯਾਨੀ ਕਿ 78 ਨੰਬਰ ਲੈਣੇ ਪੈਣਗੇ। ਅਤੇ ਜਿਹੜੀਆਂ ਮੇਰੀਆਂ ਭੈਣਾਂ ਜਨਰਲ ਜਾਂ ਓਪਨ ਕੈਟਾਗਰੀ ਨਾਲ ਸੰਬੰਧ ਰੱਖਦੀਆਂ ਨੇ, ਉਹਨਾਂ ਨੂੰ ਘੱਟ ਤੋਂ ਘੱਟ 65 ਯਾਨੀ ਕਿ 65 ਨੰਬਰ ਲੈਣੇ ਪੈਣਗੇ ਜਨਰਲ ਅਤੇ ਓਪਨ ਦੋਨਾਂ ਕੈਟਾਗਰੀਜ਼ ਲਈ, ਤਾਂ ਜਾ ਕੇ ਉਹਨਾਂ ਦੀ ਜਿਹੜੀ ਫਾਈਨਲ ਸਿਲੈਕਸ਼ਨ ਹੈਗੀ ਉਹ ਹੋ ਪਾਊਗੀ। ਇਹ ਮੈਂ ਤੁਹਾਨੂੰ ਨੰਬਰ ਦੱਸੇ ਨੇਗੇ, ਇਹ ਫਾਈਨਲ ਸਿਲੈਕਸ਼ਨ ਦੇ ਨੇ, ਫਾਈਨਲ ਸਿਲੈਕਸ਼ਨ ਦੇ ਨੇ। ਜੇ ਤੁਸੀਂ ਗੱਲ ਕਰੋ ਵੀ ਟਰਾਇਲ ਦੀ ਜਿਹੜੀ ਮੈਰਿਟ ਆ ਉਹ ਕਿੰਨੀ ਜਾਊਗੀ, ਤਾਂ ਟਰਾਇਲ ਦੀ ਮੈਰਿਟ ਇਹਨਾਂ ਜਿਹੜੇ ਤੁਹਾਨੂੰ ਨੰਬਰ ਦੱਸੇ ਨੇ ਇਹਨਾਂ ਤੋਂ 5 5 7 7 ਘੱਟ ਨੰਬਰ ਹੀ ਜਾਊਗੀ। ਇਹ ਉਹ ਆ ਵੀ ਜਿਹੜੇ ਭੈਣ ਭਰਾ ਪੇਪਰ ਦੇ ਵਿੱਚੋਂ ਇੰਨੇ ਨੰਬਰ ਲੈ ਲੈਣਗੇ, ਦੂਜੇ ਨੰਬਰ 'ਤੇ ਜਿਹੜਾ ਆਪਣਾ ਟਰਾਇਲ ਆ ਉਸਨੂੰ ਕਲੀਅਰ ਕਰਨਗੇ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਫਾਈਨਲ ਸਿਲੈਕਸ਼ਨ ਆ ਯਾਨੀ ਕਿ ਉਹ ਭਰਤੀ ਹੋ ਜਾਣਗੇ, ਜੇਕਰ ਉਹ ਇੰਨੇ ਨੰਬਰ ਲੈਂਦੇ ਨੇ ਪੇਪਰ ਦੇ ਵਿੱਚੋਂ। ਜੇਕਰ ਤੁਹਾਡੇ ਇਸ ਤੋਂ ਘੱਟ ਨੰਬਰ ਆਉਂਦੇ ਨੇ ਤਾਂ ਤੁਹਾਡੇ ਜਿਹੜੀ ਫਾਈਨਲ ਸਿਲੈਕਸ਼ਨ ਹੋਣੀ ਉਹ ਮੁਸ਼ਕਲ ਹੈਗੀ। ਤਾਂ ਇਸ ਕਰਕੇ ਅੱਜ ਤੁਹਾਡੇ ਲਵੇ ਜਿਹੜੇ ਪੇਪਰ ਦੇ ਲਈ 5 ਤੋਂ 6 ਮਹੀਨੇ ਹੈਗੇ ਨੇ, ਤੁਸੀਂ ਅੱਜ ਹੀ ਆਪਣੀ ਜਿਹੜੀ ਤਿਆਰੀ ਆ ਉਸਨੂੰ ਕਰਨੀ ਸ਼ੁਰੂ ਕਰ ਦਿਓ, ਤਾਂ ਜੋ ਤੁਹਾਡੇ ਘੱਟੋ ਘੱਟ ਪੇਪਰ ਦੇ ਵਿੱਚੋਂ ਇੰਨੇ ਨੰਬਰ ਆ ਸਕਣ।
ਬਾਕੀ ਜੇਕਰ ਤੁਸੀਂ ਫ੍ਰੀ ਦੇ ਵਿੱਚ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਆਪਾਂ ਆਪਣੇ ਚੈਨਲ ਦੇ ਉੱਪਰ ਵੀਡੀਓ ਬਣਾਈਆਂ ਨੇ, ਤਾਂ ਤੁਸੀਂ ਉਹ ਜਾ ਕੇ ਦੇਖ ਸਕਦੇ ਹੋ ਵੀ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਕਿਹੜੇ ਟੀਚਰ ਤੋਂ ਕਿਵੇਂ ਪੜ੍ਹ ਸਕਦੇ ਹੋ ਜਾਂ ਤੁਸੀਂ ਕਿਹੜੀਆਂ ਕਿਤਾਬਾਂ ਕਿਵੇਂ ਪੜ੍ਹ ਕੇ ਆਪਣੀ ਤਿਆਰੀ ਹੈ ਜਿਹੜੀ ਉਸ ਨੂੰ ਕਰ ਸਕਦੇ ਹੋਗੇ। ਤੇ ਜਾਣ ਲੱਗੇ ਜੇਕਰ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।